ਮੇਰਾ ਨਾਮ ਬਿਕਰਮਜੀਤ ਸਿੰਘ ਮੈਂ ਪਿੰਡ ਗੋਲੀ ਸਾਹ ਪਰ ਤੋਂ ਸਰਪੰਚ ਹਾਂ ਜੀ ਮੇਰਾ ਬਰਾਦਰ ਜਿਹੜਾ 2018 ਵਿੱਚ ਨਿਊਜ਼ੀਲੈਂਡ ਗਿਆ ਸੀ ਤੇ 18 ਦਸੰਬਰ ਨੂੰ ਰਾਤ 11:00 ਤੋਂ ਵੇਲੇ ਉਹਨਾਂ ਉਧਰ ਦੇ ਟਾਈਮ ਤੇ ਕੋਈ ਵਾਰਦਾਤ ਹੋਈ ਤੇ ਸਾਨੂੰ 5:30 ਵਜੇ ਇੱਧਰ ਪਤਾ ਲੱਗਾ ਫੋਨ ਆਇਆ ਵੀ ਉਹਨਾਂ ਦੀ ਡੈਡ ਬੋਡੀ ਉਹਨਾਂ ਦੀ ਗੱਡੀ ਕੋਲ ਭੇਜੀ ਤਾਂ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦੇ ਉਹਨਾਂ ਦੇ ਫਰੈਂਡ ਨੇ ਸਾਡੇ ਨਾਲ ਫੋਨ ਕਰਕੇ ਪਹੁੰਚਾਈ ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਤੇ ਕੋਈ ਸੱਟ ਫੇਟ ਲਾਈ ਇਹ ਪੋਸਟ ਮਾਸਟਰ ਰਿਪੋਰਟ ਵਿੱਚ ਪਤਾ ਲੱਗੇਗਾ ਕਿ ਕੀ ਹੋਇਆ ਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਹੈ ਅੱਛਾ ਹਾਂ ਉਹਨਾਂ ਮੇ ਜਿੰਨਾ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲਟੇਰੇ ਜਿਹੜੇ ਲੁੱਟ ਦੀ ਖੋਹ ਦੇ ਮਕਸਦ ਨਾਲ ਹੀ ਆਏ ਤੇ ਉਹਨਾਂ ਦੀ ਇੱਕ ਬਾਈਕ ਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸਰਕਾਰ ਕੋ ਐਵੇਂ ਮੰਗ ਕਰਦੇ ਆ ਜੀ ਜਿਹੜੀ ਸੰਦੇ ਰਮਨਦੀਪ ਸਿੰਘ ਦੀ ਡਰਬੋਡੀ ਸਾਡੇ ਤੱਕ ਜਿਹੜੀ ਜਲਦੀ ਤੋਂ ਜਲਦੀ ਬਚਾਈ ਜਾਵੇ ਕੁਲਦੀਪ ਸਿੰਘ ਢਾਲੀ ਵਾਲਿਆਂ ਨੇ ਨਰੇ ਮਿਨਿਸਟਰ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਡੇਟ ਰੀਲੈਂਡ ਬੋਡੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆਰਮੀ ਵਿੱਚ ਉਹ ਲੈਡਰ ਹੋ ਕੇ ਦੀ ਅਸੀਂ ਵਿੱਚ ਫਿਰ ਦੇਸ਼ ਦੀ ਸੇਵਾ ਕਰਦੇ ਨੇ ਅਤੇ ਇਹਨਾਂ ਦੀ ਮਦਰ ਨਹੀਂ ਤੇ ਯੱਕ ਸਿਸਟਰ ਉਹ ਰਮਨਦੀਪ ਜਿਹੜਾ ਕੰਲਾ ਬਣਦਾ ਸੀ ਕਿੰਨੇ ਸਾਲ ਹੋ ਗਿਆ ਸੀ ਬਈ 2018 ਵਿੱਚ ਗਏ ਤੇ ਤਰੀਕ ਪਰ ਸੰਦਰ ਸਾਹਿਬ 5 ਸਾਲ ਤੋਂ ਉੱਤੇ ਹੋਏ ਨੇ ਇੱਕ ਵਾਰ ਆ ਸੀ ਹਾਂਜੀ ਅਗਸਤ 2024 ਜੇ 6 ਸਾਲ ਹੋ ਜਾਣੇ ਪੂਰੇ ਨਲੀ ਨਾਮ ਦਾ ਪਤਾ ਲੱਗਿਆ ਹਾਂਜੀ ਐਂ ਪਤਾ ਆ ਤੁਹਾਨੂੰ ਪਤਾ ਲੱਗਿਆ ਜੀ ਮੈਂ ਤੁਹਾਨੂੰ ਸ਼ਨੀਵਾਰ ਸ਼ਨੀਵਾਰ ਸਵੇਰੇ ਪਤਾ ਸਵੇਰੇ ਸਵੇਰੇ 81 81 ਪਤਾ ਲੱਗ ਗਿਆ ਸਾਨੂੰ ਹਏ ਪੁੱਤ ਤਾਂ ਤੇ ਪਿਆਰਾ ਹੀ ਪੁੱਤ ਸਾਡਾ ਨੇ ਸਾਢੇ 5 ਸਾਲ ਹੋ ਗਏ ਗਏ ਨੂੰ ਸਾਨੂੰ ਪੁੱਤ ਪਤਾ ਸ਼ਾਮ ਦੇ ਗਾਇ ਹੀ ਸੀ 5 ਕਿ 8 ਵਜੇ ਹੀ ਹੈ ਨਾ 8:00 ਵਜੇ 8:00 ਦੇ ਤਾਂ ਡੈਮੇਜ ਦਾ ਪਤਾ ਲੱਗਾ ਹਾਏ ਇਹ ਜੀ ਸੀ ਗਿਆ ਹਾਂ ਇਹ ਸ਼ਾਹ ਜਨ ਪਰ ਹੀ ਮੈਂ ਹੁਣ ਕੀ ਪਤਾ ਜੀ ਪਤ ਕੀ ਪਤਾ ਹੁਣ ਹੁੰਦੇ ਮੁੰਡਾ ਤੇ ਕਿਤੇ ਗਾਉ ਹੀ ਦੋ ਤਾਂ ਮੇਰਾ ਤੇ ਕਿਤੇ ਗਾਉ ਹੀ ਪੁੱਤ ਕਿ ਇਹ ਮਾੜੀ ਨਹੀਂ ਕਿ ਇਹ ਚੰਗੀ ਨਹੀਂ ਆਖੜੀ ਵੈਰੀ ਬਣ ਗਏ ਉੱਥੇ ਕੋਈ ਹੋਵੇ ਹਾਏ ਉੱਥੇ ਵੈਰੀ ਬਣ ਗਏ ਉਹਦੇ ਪੁੱਤ ਵੇ ਦੋ ਜਿੱਤੇ ਵੀ ਆ ਜਲਦੀ ਕਰ ਹਾਏ ਮੇਰੇ ਬੇਟੇ ਨੂੰ ਪੇ ਦੋ ਮੈਨੂੰ ਐਤਵਾਰ ਰਾਤ ਫੋਨ ਆਇਆ ਸੀ ਉਹਦੇ ਦੋਸਤ ਨੇ ਕੀਤਾ ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ ਮੈਂ ਨਹੀਂ ਮਨੂੰ ਨਹੀਂ ਆਇਆ ਮੇਰੇ ਸ਼ਨੀਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ ਸ਼ਨੀਵਾਰ ਨਹੀਂ ਮੈਂ ਕੀਤਾ ਪਰ ਉਹਨੇ ਆ ਕੇ ਇਹ ਕਰ ਤੇ ਐਤਵਾਰ ਵੀ ਮੈਂ ਕੀਤਾ ਤੇ ਨਹੀਂ ਚੁੱਕਿਆ ਉਹਨੇ ਰਾਤ ਨੂੰ ਮੈਨੂੰ 9 ਵਜੇ ਫੋਨ ਆਇਆ ਉਹਦੇ ਦੋਸਤ ਦਾ ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ ਮੈਂ ਨਹੀਂ ਰਮਨ ਦਾ ਫੋਨ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ ਨਹੀਂ ਆਇਆ ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਹੈ ਉੱਥੇ ਬੋਡੀ ਆ ਪਈ ਪਤਾ ਨਹੀਂ ਰਮਨ ਵਾਕੇ ਕਾਉਣ ਵਾ ਜੇ ਫਿਰ ਉਹ ਕੀ ਹਾਲ ਹੈ ਸਾਡੇ 5 ਸਾਲ ਹੋ ਗਏ 5.5 ਸਾਲ ਸਾਡੇ 5.5 ਸਾਲ ਹੋ ਗਏ ਨਾ ਹਾਂਜੀ ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ ਹਾਂ ਰੋਜ਼ ਫੋਨ ਕਰਦਾ ਸੀ ਰੋਜ਼ ਕਰਦਾ ਸੀ ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ ਫਰਨੀਚਰ ਵਰ ਪਰੌਣੇ ਆਏ ਮੇਰਾ ਆਪ ਹੀ ਨਹੀਂ ਟਾਈਮ ਲੱਗਾ ਨੀ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ ਇਹ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਮੈਂ ਠੀਕ ਠਾਕ ਆ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੇ ਹੋਰ ਕੋਈ ਗੱਲ ਨਹੀਂ